ਇਹਨੇ ਹੈਲਮਟ ਮਾਰੇ ਸਾਡੇ। ਹੈਲਮਟ ਮਾਰੇ, ਹੈਲਮਟ ਮਾਰੇ ਇਹਨੇ ਸਾਡੇ। ਯਾਰ ਭਾਈ ਮਾੜਾ ਬੋਲਿਆ। ਉਹ ਜਾਨ ਛੱਡ, ਕੋਈ ਗੱਲ ਨਹੀਂ, ਕੋਈ ਗੱਲ ਮੇਰੀ ਗੱਲ ਰੋਕੋ ਭਾਈ ਦੀ ਗੱਲ ਸੁਣ, ਭਾਈ ਦੀ ਗੱਲ ਸੁਣ। ਯਾਰ ਭਾਈ ਮਾੜਾ ਬੋਲਿਆ ਯਾਰ ਭਾਈ, ਉਹ ਨਹੀਂ ਗੱਲ। ਉਹ ਚੱਲ ਜਾਣ ਦੇ ਯਾਰ, ਉਹ ਨਿਕਲ ਜਾ ਯਾਰ।
ਜਿਹੜੇ ਲੋਕ ਇਸ ਗੱਲ ਦੀ ਵਿਰੋਧ ਕਰਦੇ ਆ, ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਮਾਨਸਿਕਤਾ ਪੜ੍ਹੀ ਜਾਂਦੀ ਆ, ਜਿਹੜੇ ਇਸ ਗੱਲ ਦਾ ਵਿਰੋਧ ਕਰਦੇ ਆ। ਦੂਜੀ ਗੱਲ, ਤੁਹਾਨੂੰ ਦੱਸਿਆ, ਸਾਰਾ ਕੁਝ ਪਤਾ ਤੁਹਾਨੂੰ ਮੀਡੀਆ ਰਾਹੀਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਿਧਾਨ ਨੂੰ ਉਹਨਾਂ ਨੇ ਛੱਬੀ ਜਨਵਰੀ ਕਿਉਂ ਚੁਣੀ ਗਈ, ਕਿ ਇਸੇ ਤਰ੍ਹਾਂ ਛੇ ਦਸੰਬਰ ਵਾਲੇ ਦਿਨ ਹੀ ਮਸਜਿਦ ਨੂੰ ਢਾਇਆ ਗਿਆ ਸੀਗਾ। ਉਸ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਪ੍ਰੀਨਿਰਮਾਣ ਦਿਵਸ ਸੀਗਾ। ਇਹਦਾ ਮਤਲਬ ਵੀ ਇਹਨਾਂ ਦੀ ਮਾਨਸਿਕਤਾ, ਜਿਹੜੇ ਮਾਨਸਿਕਤਾ ਪੜ੍ਹੀ ਜਾ ਸਕਦੀ ਹੈ ਨਾ ਜੀ। ਔਰ ਇਹ ਇੱਕ ਬੰਦੇ ਦਾ ਨਹੀਂ, ਸਾਡੀ ਮੰਗ ਇੱਕੋ ਹੀ ਆ ਵੀ ਜਿਸ ਬੰਦੇ ਨੇ ਹਰਕਤ ਕੀਤੀ ਆ, ਇਹ ਇਕੱਲੇ ਬੰਦੇ ਦਾ ਕੰਮ ਨਹੀਂ, ਜਿਹੜੇ ਇਹਦੇ ਨਾਲ ਆ ਹਾਂ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਔਰ ਇਹ 'ਤੇ ਐਨ ਐਸ ਲਗਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ।
ਠੀਕ ਹੈ ਜੀ।
ਕਿਉਂਕਿ ਇਹ ਕਹਿੰਦੇ ਵੀ ਦੁਬਈ ਤੋਂ ਆਇਆ ਸੀਗਾ ਇੰਨੇ ਮਹੀਨੇ ਪਹਿਲਾਂ। ਜੇ ਦੁਬਈ ਤੋਂ ਆਇਆ ਤੇ ਅੰਮ੍ਰਿਤਪਾਲ ਸਿੰਘ ਵੀ ਦੁਬਈ ਤੋਂ ਹੀ ਆਇਆ ਸੀ। ਉਹਨੇ ਵੀ ਜੋ ਪੰਜਾਬ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕੀਤੀ ਉਹਨੇ ਵੀ, ਜਦ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਉਹ ਵੀ ਕਹਿੰਦਾ ਸੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਪਰ ਉਹਨੂੰ ਉਸੇ ਸੰਵਿਧਾਨ ਦੇ ਤਹਿਤ ਲੋਕ ਸਭਾ ਮੈਂਬਰ ਬਣਿਆ, ਉਸੇ ਸੰਵਿਧਾਨ ਦੇ ਤਹਿਤ, ਉਸੇ ਸੰਵਿਧਾਨ ਦੀ ਸਹੁੰ ਚੱਕ ਕੇ ਉਹ ਫੇਰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਗਿਆ। ਸੰਵਿਧਾਨ ਤਾਂ ਸੰਵਿਧਾਨ ਹੀ ਆ ਨਾ। ਸੰਵਿਧਾਨ ਇੱਕ ਸਮੁਦਾਇ ਦੇ ਲਈ ਨਹੀਂ ਹੈ, ਇੱਕ ਬਰਾਦਰੀ ਦੇ ਨਹੀਂ, ਇੱਕ ਉਹ ਲੋਕ ਤਾਂਤਰਿਕ ਦਾ ਪ੍ਰਤੀਕ ਹੈ ਉਹ। ਇਸ ਕਰਕੇ ਸੰਵਿਧਾਨ ਆ ਜਿਹੜਾ, ਜਿਹੜਾ ਸੰਵਿਧਾਨ ਨਾਲ ਕੋਈ ਵੀ ਇਦਾਂ ਦੀ ਛੇੜਛਾੜ ਕਰੇਗਾ, ਬਹੁਜਨ ਸਮਾਜ ਦੇ ਲੋਕ ਔਰ ਜਿਹੜੇ ਇਹ ਜਿਨ੍ਹਾਂ ਨੂੰ ਹੱਕ ਨਾ ਰਾਮ ਨੇ ਦਿਆ ਨਾ ਸ਼ਾਮ ਨੇ ਦਿਆ, ਜੋ ਕੁਛ ਦਿਆ ਅੰਬੇਡਕਰ ਸਾਹਿਬ ਨੇ ਦਿਆ, ਉਹਦੇ ਸੰਵਿਧਾਨ ਨੇ ਦਿੱਤਾ ਸਾਨੂੰ ਜੋ ਕੁਛ ਦਿੱਤਾ। ਅਸੀਂ ਕਿਉਂ ਕਹੀਏ? ਹੁਣ ਅਮਿਤ ਸ਼ਾਹ ਨੇ ਵੀ ਕਿਹਾ, ਕਹਿੰਦਾ ਅੰਬੇਡਕਰ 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 ਇੱਕ ਫੈਸ਼ਨ ਬਣ ਗਿਆ। ਬਈ ਤੇਰੇ ਲਈ ਰਾਮ ਭਗਵਾਨ ਹੋ ਸਕਦਾ, ਤੇਰੇ ਲਈ ਰਾਮ ਭਗਵਾਨ ਹੋ ਸਕਦਾ, ਸਾਡੇ ਲਈ ਤਾਂ ਅੰਬੇਡਕਰ ਭਗਵਾਨ ਆ ਨਾ। ਅੱਜ ਜੋ ਕੁਛ ਵੀ ਆ ਅਸੀਂ, ਜੋ ਕੁਛ ਵੀ ਆ ਅੰਬੇਡਕਰ ਕਰਕੇ ਆ ਨਾ ਅਸੀਂ। ਜੇ ਉਹ ਸੰਵਿਧਾਨ ਦੇ ਵਿੱਚ ਨਾ, ਸਾਨੂੰ ਤਾਂ ਪਾਣੀ ਵੀ ਨਹੀਂ ਪੀਣ ਦਿੱਤਾ ਜਾਂਦਾ ਸੀ, ਪਾਣੀ ਵੀ ਨਹੀਂ ਪੀਣ ਦਿੱਤਾ ਜਾਂਦਾ ਸੀ। ਜੇ ਬਾਬਾ ਸਾਹਿਬ ਨਾ ਹੁੰਦੇ ਤਾਂ ਫਿਰ ਸਾਨੂੰ ਪਾਣੀ ਮਿਲਣਾ ਹੀ ਨਹੀਂ ਸੀਗਾ।
ਇਸ ਕਰਕੇ ਸਾਡੀ ਮੰਗਾਂ ਜਿਹੜੀਆਂ ਦੋ ਮੰਗਾਂ, ਇੱਕ ਮੰਗ ਇਹ ਆ ਵੀ ਉਹ ਤੇ ਐਨਐਸ ਲਗਾ ਕੇ ਅਸਾਮ ਦੀ ਜੇਲ੍ਹ ਦੇ ਵਿੱਚ ਉਹਨੂੰ ਧੱਕਿਆ ਜਾਵੇ। ਦੂਜੀ ਮੰਗ ਆ, ਜਿਹੜੇ ਸਾਜ਼ਿਸ਼ ਕਰਤਾ ਉਹਦੇ ਨਾਲ ਆ, ਉਹਨਾਂ ਨੂੰ ਬੇਨਕਾਬ ਕਰਕੇ ਲੋਕਾਂ ਦੇ ਸਾਹਮਣੇ ਲਿਆਇਆ ਜਾਵੇ। ਬਸ ਜਿੰਨਾ ਤੱਕ ਇਹ ਨਹੀਂ ਲਿਆਂਦੇ, ਇਹ ਸੰਵਿਧਾਨ ਬਚਾਓ ਮੋਰਚੇ ਵੱਲੋਂ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਇਹ ਸਵੇਰ ਤੋਂ ਹੁਣ ਦਸ ਸਾਢੇ ਦਸ ਵਜੇ ਤੋਂ ਲੈ ਕੇ ਇਹ ਸ਼ਾਮ ਦੇ ਪੰਜ ਵਜੇ ਤੱਕ ਬੰਦ ਦਾ ਸੱਦਾ ਆ। ਉਸ ਤੋਂ ਬਾਅਦ ਲਗਾਤਾਰ ਜੋ ਸਾਡੇ ਸੰਵਿਧਾਨ ਬਚਾਓ ਮੋਰਚੇ ਦੇ ਆਗੂ ਸਾਹਿਬਾਨ ਆ ਜਿਹੜੇ, ਇਹ ਉਹ ਫੈਸਲਾ ਅਸੀਂ ਕਰਾਂਗੇ। ਫੈਸਲਾ ਕਰਨ ਤੋਂ ਬਾਅਦ ਲਗਾਤਾਰ ਅਸੀਂ ਘੰਟਾ
ਇਹ ਜੀ ਜਿਹੜੀ ਅੰਮ੍ਰਿਤਸਰ ਵਾਲੀ ਦੁਖਦਾਈ ਘਟਨਾ ਹੋਈ ਸੀ, ਉਹਦੇ ਸਬੰਧ ਵਿੱਚ ਜਥੇਬੰਦੀਆਂ ਵੱਲੋਂ ਲੁਧਿਆਣਾ ਬੰਦ ਦੀ ਕਾਲ ਦਿੱਤੀ ਸੀ। ਇਹਨਾਂ ਨੇ ਮਾਰਨਿੰਗ ਹੁਣ ਹਾਈਵੇ ਬੰਦ ਕੀਤਾ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਕਿ ਤੁਸੀਂ ਸ਼ਹਿਰ ਬੰਦ ਦੀ ਕਾਲ ਹੈ ਤਾਂ ਉਹ ਤੁਸੀਂ ਕਰ ਲਓ, ਹਾਈਵੇ ਨਾ ਕਰੀਏ, ਕਿਉਂਕਿ ਹਾਈਵੇ ਤੇ ਤਾਂ ਲੁਧਿਆਣੇ ਤੋਂ ਬਾਹਰ ਵੀ ਲੋਕਾਂ ਨੇ ਜਾਣਾ, ਲੁਧਿਆਣੇ ਚੋਂ ਕ੍ਰਾਸਿੰਗ ਹੈ ਇਹ। ਉਹ ਕਹਿੰਦੇ ਅਸੀਂ ਸਲਾਹ ਕਰਕੇ ਫਾਈਨਲ ਕਰ ਦਿੰਦੇ, ਮੋਸਟ ਪ੍ਰੋਬੇਬਲੀ ਹੋ ਜਾਊਗਾ ਤੇ ਹਾਈਵੇ ਥੋੜੀ ਦੇਰ ਚ ਖੁਲਵਾ ਦਾਂਗੇ।
ਜੀ ਸਰ, ਕਿੰਨਾ ਕੁ ਲੰਬਾ ਜਿਹਾ ਜਾਮ ਦੇਖਣ ਨੂੰ ਮਿਲ ਰਿਹਾ
ਤਾਂ ਤੁਹਾਡੇ ਸਾਹਮਣੇ ਹੀ ਹੈ, ਕਿਲੋ ਕਿਲੋਮੀਟਰ ਤਾਂ ਦੋਨੋਂ ਪਾਸੇ ਹੋ ਹੀ ਗਿਆ।
ਤੇ ਕ- ਕਦ ਤੱਕ ਉਮੀਦ ਹੈ ਜੀ?
ਡਾਈਵਰਸ਼ਨਾਂ ਦੇਤੀਆਂ ਅਸੀਂ ਫਾਰ the timing, ਬਾਕੀ ਅਸੀਂ ਕਰ ਰਹੇ ਹਾਂ ਗੱਲ।
ਇਸ ਤੋਂ ਇਲਾਵਾ ਸਿਕਿਉਰਿਟੀ ਕਿਹੋ ਜਿਹੇ ਪ੍ਰਬੰਧ ਨੇ?
ਉਹ ਸਾਰੇ ਅਸੀਂ ਚੌਂਕਾਂ 'ਚ ਫੋਰਸ ਲੱਗੀ ਹੈ।